ਦੂਜੇ ਨੰਬਰ ਤੇ ਪਹਿਲਾਂ ਮੇਰੀ ਗੱਲ ਸੁਣ ਲੈ ਯਾਰ।
ਪੰਜਾਹ ਖੱਡੇ ਚੱਲਣ ਡੇ।
ਦੂਜੇ ਨੰਬਰ ਤੇ ਟਰਾਲੀ ਦੇ ਵਿੱਚ ਚੈੱਕ ਕਰ ਲਓ, ਟਰੱਕਾਂ ਦੇ ਵਿੱਚ ਚੈੱਕ ਕਰ ਲਓ, ਸਾਰਿਆਂ ਦੇ ਵਿੱਚ ਰੇਤ ਪਈ ਵੀ ਹੈਗੀ।
ਤੇ ਸਰ ਰੇਤਾ ਮੈਂ ਢੂੰਡਿਆ, ਮੈਂ ਉੱਧਰ ਢੂੰਡਿਆ, ਮੈਂ ਇੱਧਰ ਢੋਈ ਨਹੀਂ।
ਠੀਕ ਹੈ ਨਾ? ਦੂਜੇ
ਮੈਂ ਸਰ ਤੁਹਾਡੇ ਤੋਂ ਢੋਈ ਨਹੀਂ, ਮੈਂ ਉੱਧਰ ਢੂੰਡਿਆ। ਹਾਂਜੀ, ਜਿੱਥੇ ਤੁਸੀਂ ਕੰਮ ਚਲਾਇਆ।
ਕਿੱਥੇ ਚਲਾਇਆ?
ਤੁਸੀਂ ਕਿੱਥੇ ਚਲਾਇਆ?
ਕਸੋਵਾਲ।
ਆ ਤਾਂ ਅਸੀਂ ਕਸੋਵਾਲ ਭਰਦੇ।
ਪਰਚੀ ਦਿਖਾਓ ਉਹਦੀ ਕਿੱਥੇ।
ਤੇ ਪਰਚੀ ਦਿੰਦੇ ਨਹੀਂ ਤੁਸੀਂ?
ਕਿਉਂ ਨਹੀਂ ਪਰਚੀ ਦਿੰਦੇ?
ਪਰਚੀ ਕੋਈ ਨਹੀਂ ਦਿੰਦੇ ਤੁਸੀਂ।
ਕਿਉਂ ਨਹੀਂ ਪਰਚੀ ਦਿੰਦੇ?
ਤੁਸੀਂ ਪਰਚੀ ਦਿੰਦੇ ਨਹੀਂ ਕਸੋਵਾਲ ਦੀ।
ਕਿਉਂ ਨਹੀਂ ਦਿੰਦੇ?
ਨਹੀਂ ਦਿੰਦੇ ਤੁਸੀਂ।
ਜਾ ਤਾਂ ਉੱਥੇ ਤੁਸੀਂ।
ਜਦ ਮੈਂ ਗਿਆ ਵਾਂ, ਮੇਰੇ ਟਰੱਕ 'ਚ ਰੇਤਾ ਪਈ ਉੱਥੋਂ ਦੀ ਆ ਕਸੋਵਾਲ ਦੀ।
ਤੂੰ ਦਿਖਾ ਪਰਚੀ ਉੱਥੋਂ ਦੀ।
ਮੈਨੂੰ ਪਰਚੀ ਦਿੱਤੀ ਕਿਸੇ ਨੇ ਨਹੀਂ।
ਭਰੀ ਤਾਂ ਫੇਰ ਹੀ ਆ ਪਰਚੀ।
ਮੈਂ ਕਿਹਾ ਮੈਂ ਉੱਥੋਂ ਭਰ ਕੇ ਮੇਰੀਆਂ ਗੱਡੀਆਂ ਰਾਤ ਦੀਆਂ ਭਰ ਕੇ ਲੱਥ ਕੇ ਘਰੇ ਆਈਆਂ, ਮੈਂ ਘਰੇ ਨਹੀਂ ਆਉਣੀਆਂ।
ਮਸ਼ੀਨ ਤੇ ਤੇਰੀ ਜੇਸੀਬੀ ਤੇ ਵੀ
ਜੇਸੀਬੀ ਮੈਂ ਮਿੱਟੀ ਵਾਸਤੇ ਰੱਖੀ, ਮੈਂ ਰੇਤਾ ਵਾਸਤੇ ਨਹੀਂ ਰੱਖੀ।
ਰੇਤਾ ਵੀ ਪਿਆ, ਚੈੱਕ ਕਰ ਲੈ।
ਜਾ ਕੇ ਚੈੱਕ ਕਰ ਲਓ, ਮੈਂ ਮਿੱਟੀ
ਵੀਡੀਓ ਬਣਾਈ ਆ।
ਮਸ਼ੀਨ ਦੇ ਨਾਲ ਰੇਤਾ
ਮੇਰੀ ਮਸ਼ੀਨ ਦੇ ਨਾਲ ਕੋਈ ਰੇਤਾ ਨਹੀਂ ਮੇਰੀ ਮਸ਼ੀਨ ਦੇ ਨਾਲ ਰੇਤਾ ਕੋਈ ਨਹੀਂ ਲੱਗਿਆ ਸਰ।
ਰੇਤਾ ਲੱਗਿਆ ਹੋਇਆ।
ਹਾਂਜੀ।
ਖਾਲੀ ਗਾੜੀ
ਸਰਪੰਚ ਜੀ ਆਓ ਇੱਥੇ, ਲ- ਖਾਲੀ ਗੱਡੀ ਖਾਲੀ ਗੱਡੀ ਲੱਦੀ ਲੈ ਜਾਓ। ਅਸੀਂ ਭੱਜਣ ਆ, ਅਸੀਂ ਭੱਜਣ ਖਾਲੀ ਖਾਲੀ ਨਹੀਂ ਜਾਣਦੇ ਤੇ ਕੰਮ ਸਾਰੀ ਦੁਨੀਆ ਕਰਨ ਡਈ ਆ, ਸਾਰੀ ਦੁਨੀਆ ਕਰਨ ਡਈ, ਸਾਰੀ ਦੁਨੀਆ। ਮੈਂ ਕੌਣ ਕਰਾਂ? ਤੁਸੀਂ ਮੈਨੂੰ ਦਬਕੇ ਮਾਰਦੇ ਹੋ, ਤੁਸੀਂ ਮੈਨੂੰ ਦਬਕੇ ਮਾਰਦੇ ਹੋ, ਮੈਨੂੰ ਗਾਲਾਂ ਕੱਢਦੇ ਤੁਸੀਂ ਆਣ ਕੇ।
ਬੋਲਣ ਦਾ ਤਰੀਕਾ ਹੈ?
ਤੁਸੀਂ ਮੈਨੂੰ ਕੱਲੇ ਨਾਲ ਗਾਲਾਂ ਕੱਢਣ ਤੁਸੀਂ ਉਹ ਸਰ ਮੈਨੂੰ ਉਹਨੇ ਸਾਰਿਆਂ ਨੇ ਗਾਲਾਂ ਤੂੰ ਗਾਲਾਂ ਕੱਢੀਆਂ।
ਹੱਦ ਹੋ ਗਈ, ਕੌਣ ਗਾਲਾਂ ਕੱਢਦਾ? ਕੌਣ? ਕਿੰਨੇ ਗਾਲਾਂ
ਤੁਸੀਂ ਗਾਲਾਂ ਮੈਨੂੰ ਕੱਢੀਆਂ ਭੈਣਾਂ ਦੀ ਗਾਲਾਂ ਤੁਸੀਂ ਕੱਢਣ ਦੇ ਮੈਨੂੰ।
ਵੀਰੇ, ਤੇਰੀ ਤਾਂ ਗੱਲ ਕਰਨ ਦਾ ਤਰੀਕਾ ਗਲਤ ਹੈ। ਤੂੰ ਤੈਨੂੰ ਅਸੀਂ ਹੌਲੀ
ਭੈਣ ਭੈਣ ਦੀ ਤੁਸੀਂ ਗਾਲਾਂ ਕੱਢਣ ਦੇ ਆਣ ਕੇ। ਖਾਲੀ ਗੱਡੀ ਮੈਂ ਕੋਈ ਨਹੀਂ ਜਾਣ ਦੇਣੀ, ਖਾਲੀ ਲੱਦੀ ਖੜੀ ਖੜੋ ਪਰੇ ਸਾਨੂੰ ਲੱਗੇ, ਮੈਂ ਖਾਲੀ ਗੱਡੀ ਨਹੀਂ ਕੋਈ ਜਾਣ ਦੇਣੀ, ਮੈਂ ਖਾਲੀ ਗੱਡੀ ਨਹੀਂ ਜਾਣ, ਖਾਲੀ ਗੱਡੀ ਨਹੀਂ ਕੋਈ ਜਾਣ ਦੇਣੀ।
ਕਿਉਂ?
ਗੱਡੀ ਆਪਣੀ ਪਰੇ ਕਰੋ।
ਕੱਢ ਲੈਂਦੇ ਆ ਵੀਰੇ, ਕੱਢ ਲੈਂਦੇ ਆ।
ਫਿਰ ਮੈਂ ਮੈਂ ਭਰੀ ਗੱਡੀ ਨਹੀਂ, ਖਾਲੀ ਜਿਹੜੀ ਮਰਜ਼ੀ ਲੈ ਜਾਓ, ਮੈਂ ਭਰੀ ਗੱਡੀ ਨਹੀਂ, ਖਾਲੀ ਨਹੀਂ ਜਾਣ ਦੇਣੀ, ਭਰੀ ਜਿਹੜੀ ਅੱਗੇ ਲੈ ਜਾਓ।
ਵੀਰੇ, ਸਾਰੇ ਨਾਲ
ਆਹ ਉਧਰ ਕਿੰਨਾ ਕੰਮ ਚੱਲਣ ਡਿਆ ਤੂੰ ਇੱਕ ਨੰਬਰ 'ਚ, ਕਿੰਨਾ ਇੱਕ ਨੰਬਰ ਤੇ ਚਲਾਉਂਦੇ ਤੁਸੀਂ?
ਵੀਰੇ, ਜਿਹੜੇ ਅਸੀਂ ਫੜਦੇ ਪਏ, ਅਸੀਂ ਸਾਰੇ ਫੜਦੇ ਪਏ।
ਕਿਹੜੇ ਫ- ਖਾਲੀ ਨਹੀਂ ਮੈਂ ਜਾਣ ਦੇਣੀ, ਮੈਂ ਖਾਲੀ ਨਹੀਂ ਜਾਣ ਦੇਣੀ।
ਜਿਹੜੇ ਭੱਜ ਗਏ ਭੱਜ ਕੇ
ਮੈਂ ਖਾਲੀ ਨਹੀਂ ਜਾਣ ਦੇਣੀ ਫਿਰ। ਮੈਂ ਖਾਲੀ ਖਾਲੀ ਦਾ ਤਾਂ ਹੈਗਾ ਤੁਹਾਨੂੰ ਹੱਕ, ਖਾਲੀ ਹੈਗਾ ਹੈਗਾ ਕਿੱਧਰ?
ਖਾਲੀ ਰੇਤਾ ਹੈਗਾ ਵਿੱਚ। ਰੇਤਾ ਹੈਗਾ ਵਿੱਚ।
ਪੈਲੀ ਜਾ ਕੇ ਪੈਲੀ 'ਚ ਫੜੋ ਫਿਰ। ਕਿੰਨੀ ਪੈਲੀ ਰੇਤਾ?
ਪਹਿਲੀ ਅਸੀਂ ਸਾਰੀਆਂ ਖੱਡਾਂ ਦੇ ਪਰਚੇ ਕਰਾਏ ਆ, ਸਾਰੇ ਪਰਚੇ ਕਰਾਏ।
ਕਿਹੜੀ ਦਿਖਾ ਕਿਹੜੀ ਕਿੱਥੇ ਪਰਚੇ ਕਰਾਇਆ?
ਥਾਣੇ ਜਾ ਕੇ ਥਾਣੇ ਜਾ ਕੇ ਪਤਾ ਕਰੋ।
ਕਿੱਥੇ ਪਰਚੇ ਕਰਾਇਆ? ਕਿੱਥੇ ਪਰਚਾ ਕਰਾਇਆ?
ਸਾਡੇ ਕੋਲ ਨਹੀਂ, ਥਾਣੇ ਜਾ ਕੇ ਪਤਾ ਕਰੋ।
ਥਾਣੇ ਜਾ ਕੇ ਪਰਚਾ, ਮੈਂ ਖਾਲੀ ਗੱਡੀ ਨਹੀਂ ਜਾਣ ਦੇਣੀ।
ਐਸਡੀਐਮ ਸਾਹਿਬ ਕੋਲ ਐਸਡੀਐਮ ਸਾਹਿਬ ਕੋਲ।
ਮੈਨੂੰ ਮਾਰ ਕੇ ਜਾਓ ਇੱਥੇ, ਫੇਰ ਖਾਲੀ ਗੱਡੀ ਲੈ ਜਾਓ।
ਕੀ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ, ਮਾਈਨਿੰਗ ਇੰਸਪੈਕਟਰ। ਅੱਜ ਪਿੰਡ ਰਾਏਪੁਰ ਕਲਾਂ ਕੰਪਲੇਂਟ ਆਈ ਸੀ ਤੇ ਆਪਾਂ ਉੱਥੇ ਪਹੁੰਚੇ ਆਂਗੇ ਤੇ ਲੀਗਲ ਡੰਪ ਤੇ ਬਾਕੀ ਸਾਰੀ ਤੁਸੀਂ ਵੀਡੀਓ ਬਣਾਈ ਹੈਗੀ ਤੇ ਇਹ ਵਿੱਚ ਐਸਐਚਓ ਬੈਠੇ ਨੇ, ਆਪਣੇ ਐਸਐਸ ਸਾਹਿਬ ਦੇ ਜਿਹੜੇ ਮੁਲਾਜ਼ਮ ਆਏ ਨੇ ਤੇ ਉਹ ਦੋ ਗੱਡੀਆਂ ਜਿਹੜੀਆਂ ਭਰੀਆਂ ਵੀ ਆ ਉਹਨੂੰ ਲੈ ਕੇ ਜਾਣ ਦੀ ਗੱਲ ਕਰ ਰਹੇ ਨੇ, ਪਰ ਕਾਰਵਾਈ ਸਾਰਿਆਂ ਤੇ ਬਣਦੀ ਹੈ ਕਿਉਂਕਿ ਇਹਨਾਂ ਦੀ ਪਿੰਡ ਦੀ ਸ਼ਿਕਾਇਤ ਹੋਈ ਹੈ ਸਾਡੇ ਕੋਲ।
ਨਹੀਂ ਸਰ, ਇਹ ਕਹਿ ਰਹੇ ਵੀ ਜਿਹੜੀਆਂ ਖਾਲੀ ਗੱਡੀਆਂ ਖੜੀਆਂ, ਇਹ ਕੋਈ ਕਾਨੂੰਨ ਹੈ?
ਭਾਜੀ, ਤੁਸੀਂ ਵੀਡੀਓ ਬਣਾਈ ਆ, ਵਿੱਚ ਦੇਖ ਲਓ ਰੇਤ ਪਈ ਆ, ਉਹਦੇ ਤੇ ਸ਼ਿਕਾਇਤ ਹੋਈ ਆ ਵੀ ਡੰਪ ਪਿਆ ਕੋਲੇ, ਮਸ਼ੀਨ ਖੜੀ ਆ, ਸਾਰਾ ਕੁਝ ਤਾਂ ਹੈਗਾ ਵਿੱਚ ਵਿੱਚ ਜੇਸੀਬੀ ਆ, ਸਾਰਾ ਕੁਝ ਵਿੱਚ ਆ, ਦੋ ਟਰੱਕ ਆ ਗਏ, ਇੱਕ ਟਰੈਕਟਰ ਟਰਾਲੀ ਹੈਗੀ।
ਇਹ ਅਜਨਾਲੇ ਥਾਣੇ ਤੋਂ ਕੌਣ ਆਇਆ?
ਉਹ ਤੁਸੀਂ ਗੱਲ ਕਰ ਲਓ, ਮੈਨੂੰ ਪਤਾ ਨਹੀਂ, ਡਰਾਈਵਰ ਨੇ ਤੇ ਦੋ ਇੱਕ ਨਾਲ ਮੁਲਾਜ਼ਮ ਨੇ, ਇੱਕ ਝੰਡੇਰ ਥਾਣੇ ਤੋਂ ਨੇ।
ਕੀ ਕਾਰਵਾਈ ਕਰੋਗੇ?
ਭਾਜੀ, ਸਾਰਿਆਂ ਤੇ ਪਰਚਾ ਆਊਗਾ ਇੱਕੀ ਇੱਕ ਦਾ ਮਾਈਨਿੰਗ ਐਕਟ ਦੇ।
ਸਰਦੂਲ ਸਿੰਘ ਜੀ।
ਪਿੰਡ?
ਰਾਏਪੁਰ ਕਲਾਂ ਜੀ।
ਇਹ ਕੀ ਮਾਮਲਾ ਜਿਹੜੀ ਮਾਈਨਿੰਗ ਵਿਭਾਗ ਦੀ ਟੀਮ ਆਈ ਹੈ?
ਮਾਮਲਾ ਇਹ ਜੀ ਸਰ, ਮੈਂ ਰੇਤਾ ਸੁੱਟੀ ਆਪਣੇ ਘਰ ਵਾਸਤੇ, ਕੋਠੀਆਂ ਬਣਨੀਆਂ ਮੇਰੀਆਂ ਉਹ ਬਣੇ, ਉਹਦੇ ਪਲਸਤਰ ਵਾਸਤੇ ਸੁੱਟੀ ਆ ਤੇ ਆਹ ਮੁੰਡੇ ਕਿਸੇ ਦੀ ਗੱਡੀ ਆ, ਇਹ ਭਜਾਈ ਇਹਨਾਂ ਦੇ ਮਗਰ ਲੱਗਿਆ ਤੇ ਇਹਨੇ ਗੱਡੀ ਆਣ ਕੇ ਗੇਟ ਖੋਲ ਕੇ ਅੰਦਰ ਕਰਤੀ ਤੇ ਮੇਰਾ ਡੈਂਪ ਵੇਖ ਕੇ, ਮੇਰਾ ਘਰ ਆ ਇੱਧਰ, ਇੱਧਰ ਹਵੇਲੀ, ਉੱਧਰ ਘਰ ਮੇਰਾ ਵੰਡਿਆ ਜੀ, ਨਹੀਂ ਤੇ ਆਣ ਕੇ ਜਿਹੜਾ ਮਰਜ਼ੀ ਚੈੱਕ ਕਰ ਲੇ।
ਹੂੰ
ਜਿਹੜੀ ਗੱਡੀ ਮੈਂ ਇਹਨਾਂ ਨੂੰ ਕਿਹਾ, ਇਹਨਾਂ ਨੂੰ ਮੈਨਿੰਗ ਵਾਲਿਆਂ ਨੂੰ ਵੀ ਜਿਹੜੀ ਗੱਡੀ ਭਰੀ ਆ ਉਹ ਖੜ ਸਕਦੇ ਜੀ, ਜਿਹੜੀ ਖਾਲੀ ਗੱਡੀ ਆ ਉਹ ਤੇ ਕੋਈ ਉਹ ਉੱਤੇ ਕੋਈ ਨਹੀਂ ਕੋਈ ਕਾਰਵਾਈ ਹੋ ਸਕਦੀ, ਨਾ ਕਿਸੇ ਨੇ ਕੀਤੀ ਅਜੇ ਤੱਕ ਤੇ ਨਾ ਹੋਣੀ ਜੇ। ਖਾਲੀ ਸੰਦ ਤੇ ਕੋਈ ਕਾਰਵਾਈ ਨਹੀਂ ਹੋਣੀ। ਲੱਦੀ ਜਿਹੜੇ ਮੇਰੇ ਅੰਦਰ ਜਿੰਨੇ ਸੰਦ ਲੱਦੇ ਲੈ ਖੜ ਸਕਦੇ। ਤੇ ਛੇ ਸੀ ਪੀ ਸਰ ਖੜੀ ਆ, ਮੈਂ ਮਿੱਟੀ ਲੋਕਾਂ ਦੀ ਪਾਉਣਾ ਵਾ, ਟਰਾਲੀ ਮੇਰੇ ਕੋਲ ਹੈਗੀ, ਟਰਾਲੀ ਵੀ ਲਾਗੇ ਖਲੋਤੀ ਜੇ, ਉਹਦੇ ਨਾਲ ਮੈਂ ਲੋਕਾਂ ਦੇ ਘਰਾਂ 'ਚ ਮਿੱਟੀ ਪਾ ਕੇ ਆਪਣਾ ਰੋਟੀ ਦਾ ਕੰਮ ਕਰਦਾ ਜੀ।
ਸੋ ਜੇਸੀਬੀ ਕਹਿੰਦੇ ਖੜੀ ਆ, ਦੂਜਾ ਟਰੈਕਟਰ ਟਰਾਲੀਆਂ।
ਤੇ ਇਹ ਉਹਨਾਂ ਨੂੰ ਵੀ ਕਹਿੰਦੇ ਵੀ ਖੜਨੀ ਹੈ ਨਾਲ, ਖਾਲੀ ਟਰਾਲੀ ਆ, ਜੇਸੀਬੀ ਲਾਗੇ ਖਲੋਤੀ ਆ, ਕੋਈ ਚੱਕਰ ਨਹੀਂ ਇਹੋ ਜਿਹਾ ਰੇਤਾ ਦਾ ਵਾ ਇਹਦੇ 'ਚ।
ਕੀ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ, ਮਾਈਨਿੰਗ ਇੰਸਪੈਕਟਰ। ਅੱਜ ਪਿੰਡ ਰਾਏਪੁਰ ਕਲਾਂ ਕੰਪਲੇਂਟ ਆਈ ਸੀ ਤੇ ਆਪਾਂ ਉੱਥੇ ਪਹੁੰਚੇ ਆਂਗੇ ਤੇ ਲੀਗਲ ਡੰਪ ਤੇ ਬਾਕੀ ਸਾਰੀ ਤੁਸੀਂ ਵੀਡੀਓ ਬਣਾਈ ਹੈਗੀ ਤੇ ਇਹਦੇ ਵਿੱਚ ਐਸਐਚਓ ਬੈਠੇ ਨੇ, ਆਪਣੇ ਐਸਐਸ ਸਾਹਿਬ ਦੇ ਜਿਹੜੇ ਮੁਲਾਜ਼ਮ ਆਏ ਨੇ ਤੇ ਉਹ ਦੋ ਗੱਡੀਆਂ ਜਿਹੜੀਆਂ ਭਰੀਆਂ ਵੀ ਆ ਉਹਨੂੰ ਲੈ ਕੇ ਜਾਣ ਦੀ ਗੱਲ ਕਰ ਰਹੇ ਨੇ, ਪਰ ਕਾਰਵਾਈ ਸਾਰਿਆਂ ਤੇ ਬਣਦੀ ਹੈ ਕਿਉਂਕਿ ਇਹਨਾਂ ਦੀ ਪਿੰਡ ਦੀ ਸ਼ਿਕਾਇਤ ਹੋਈ ਹੈ ਸਾਡੇ ਕੋਲ।
ਨਹੀਂ ਸਰ, ਇਹ ਕਹਿ ਰਹੇ ਵੀ ਜਿਹੜੀਆਂ ਖਾਲੀ ਗੱਡੀਆਂ ਖੜੀਆਂ, ਇਹ ਕੋਈ ਕਾਨੂੰਨ ਹੈ ਤੁਹਾਡਾ?
ਭਾਜੀ ਤੁਸੀਂ ਵੀਡੀਓ ਬਣਾਈ ਆ, ਵਿੱਚ ਦੇਖ ਲਓ ਰੇਤ ਪਈ ਆ, ਉਹਦੇ ਤੇ ਸ਼ਿਕਾਇਤ ਹੋਈ ਆ ਵੀ ਡੰਪ ਪਿਆ ਕੋਲੇ, ਮਸ਼ੀਨ ਖੜੀ ਆ, ਸਾਰਾ ਕੁਝ ਤਾਂ ਹੈਗਾ ਵਿੱਚ ਵਿੱਚ ਜੇਸੀਬੀ ਆ, ਸਾਰਾ ਕੁਝ ਵਿੱਚ ਆ, ਦੋ ਟਰੱਕ ਆ ਗਏ, ਇੱਕ ਟਰੈਕਟਰ ਟਰਾਲੀ ਹੈਗੀ।
ਹੂੰ। ਇਹ ਅਜਨਾਲੇ ਥਾਣੇ ਤੋਂ ਕੌਣ ਆਇਆ?
ਉਹ ਤੁਸੀਂ ਗੱਲ ਕਰ ਲਓ, ਮੈਨੂੰ ਪਤਾ ਨਹੀਂ, ਡਰਾਈਵਰ ਨੇ ਤੇ ਦੋ ਇੱਕ ਨਾਲ ਮੁਲਾਜ਼ਮ ਨੇ, ਇੱਕ ਝੰਡੇਰ ਥਾਣੇ ਤੋਂ ਨੇ।
ਕੀ ਕਾਰਵਾਈ ਕਰੋਗੇ?
ਭਾਜੀ ਸਾਰਿਆਂ ਤੇ ਪਰਚਾ ਆਊਗਾ ਇੱਕੀ ਇੱਕ ਦਾ ਮਾਈਨਿੰਗ ਐਕਟ ਦੇ।
ਸਰਦੂਲ ਸਿੰਘ ਜੀ, ਰਾਏਪੁਰ ਕਲਾਂ ਜੀ।
ਪਿੰਡ? ਇਹ ਕੀ ਮਾਮਲਾ ਜਿਹੜੀ ਮਾਈਨਿੰਗ ਵਿਭਾਗ ਦੀ ਟੀਮ ਆਈ ਹੈ?
ਮਾਮਲਾ ਇਹ ਜੀ ਸਰ, ਮੈਂ ਰੇਤਾ ਸੁੱਟੀ ਆਪਣੇ ਘਰ ਵਾਸਤੇ, ਕੋਠੀਆਂ ਬਣਨੀਆਂ ਮੇਰੀਆਂ ਉਹ ਬਣੇ, ਉਹਦੇ ਪਲਸਤਰ ਵਾਸਤੇ ਸੁੱਟੀ ਆ ਤੇ ਆਹ ਮੁੰਡੇ ਕਿਸੇ ਦੀ ਗੱਡੀ ਆ, ਇਹ ਭਜਾਈ ਇਹਨਾਂ ਦੇ ਮਗਰ ਲੱਗਿਆ ਤੇ ਇਹਨੇ ਗੱਡੀ ਆਣ ਕੇ ਗੇਟ ਖੋਲ ਕੇ ਅੰਦਰ ਕਰਤੀ ਤੇ ਮੇਰਾ ਡੈਂਪ ਵੇਖ ਕੇ, ਮੇਰਾ ਘਰ ਆ ਇੱਧਰ, ਇੱਧਰ ਹਵੇਲੀ, ਉੱਧਰ ਘਰ ਮੇਰਾ ਬਣ ਡਿਆ ਜੀ, ਨਹੀਂ ਤੇ ਆਣ ਕੇ ਜਿਹੜਾ ਮਰਜ਼ੀ ਚੈੱਕ ਕਰ ਲੇ।
ਹੂੰ।
ਜਿਹੜੀ ਗੱਡੀ ਮੈਂ ਇਹਨਾਂ ਨੂੰ ਕਿਹਾ, ਇਹਨਾਂ ਨੂੰ ਮੈਨਿੰਗ ਵਾਲਿਆਂ ਨੂੰ ਵੀ ਜਿਹੜੀ ਗੱਡੀ ਭਰੀ ਆ ਉਹ ਖੜ ਸਕਦੇ ਜੀ, ਜਿਹੜੀ ਖਾਲੀ ਗੱਡੀ ਆ ਉਹ 'ਤੇ ਕੋਈ ਉਹ ਉਹ 'ਤੇ ਕੋਈ ਨਹੀਂ ਕੋਈ ਕਾਰਵਾਈ ਹੋ ਸਕਦੀ, ਨਾ ਕਿਸੇ ਨੇ ਕੀਤੀ ਅਜੇ ਤੱਕ ਤੇ ਨਾ ਹੋਣੀ ਜੇ। ਖਾਲੀ ਸੰਦ ਤੇ ਕੋਈ ਕਾਰਵਾਈ ਨਹੀਂ ਹੋਣੀ। ਲੱਦੀ ਜਿਹੜੇ ਮੇਰੇ ਅੰਦਰ ਜਿੰਨੇ ਸੰਦ ਲੱਦੇ ਲੈ ਖੜ ਸਕਦੇ। ਤੇ ਛੇ ਸੀ ਪੀ ਸਰ ਖੜੀ ਆ, ਮੈਂ ਮਿੱਟੀ ਲੋਕਾਂ ਦੀ ਪਾਉਣਾ ਵਾ, ਟਰਾਲੀ ਮੇਰੇ ਕੋਲ ਹੈਗੀ, ਟਰਾਲੀ ਵੀ ਲਾਗੇ ਖਲੋਤੀ ਜੇ, ਉਹਦੇ ਨਾਲ ਮੈਂ ਲੋਕਾਂ ਦੇ ਘਰਾਂ 'ਚ ਮਿੱਟੀ ਪਾ ਕੇ ਆਪਣਾ ਰੋਟੀ ਦਾ ਕੰਮ ਕਰਦਾ ਜੀ।
ਸੋ ਜੇਸੀਬੀ ਕਹਿੰਦੇ ਖੜੀ ਆ, ਦੂਜਾ ਟਰੈਕਟਰ ਟਰਾਲੀਆਂ।
ਤੇ ਇਹ ਉਹਨਾਂ ਨੂੰ ਵੀ ਕਹਿੰਦੇ ਵੀ ਖੜਨੀ ਹੈ ਨਾਲ, ਖਾਲੀ ਟਰਾਲੀ ਆ, ਜੇਸੀਬੀ ਲਾਗੇ ਖਲੋਤੀ ਆ, ਕੋਈ ਚੱਕਰ ਨਹੀਂ ਇਹੋ ਜਿਹਾ ਰੇਤਾ ਦਾ ਵਾ ਇਹਦੇ 'ਚ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਸਰਦਾਰ ਲਖਵਿੰਦਰ ਸਿੰਘ ਜੀ ਗੱਲ ਕਰ ਰਹੇ ਹੋ?
ਹਾਂਜੀ।
ਅ, ਸਰ, ਪੱਤਰਕਾਰ ਬਾਠ ਗੱਲ ਕਰਦਾ ਜੀ।
ਹਾਂਜੀ।
ਮੈਂ ਜਨਾਬ ਨੂੰ ਰਾਤ ਵੀ ਫੋਨ ਕੀਤੇ, ਸ਼ਾਇਦ ਤੁਸੀਂ ਕਿਤੇ ਰਜੇ ਵਿੱਚ ਬਿਜੀ ਹੋਣੇ ਆ।
ਹਾਂਜੀ।
ਇਹ ਕੋਈ ਕੱਲ੍ਹ ਤੁਸੀਂ ਰਾਏਪੁਰ ਕਲਾਂ ਗਏ ਸੋ ਮਾਈਨਿੰਗ ਵਿਭਾਗ ਦੇ ਨਾਲ ਜੀ?
ਹਾਂਜੀ ਹਾਂਜੀ।
ਤੇ ਸਰ, ਉਹ ਕੀ ਕਾਰਵਾਈ ਕੀਤੀ ਹੁਣ ਤੱਕ?
ਗੱਡੀਆਂ ਲਿਆਂਦੀਆਂ ਦੋ।
ਜੀ। ਤੇ ਕੋਈ ਚਲਾਨ ਵਗੈਰਾ, ਕੋਈ ਪਰਚਾ ਕੱਟਿਆ ਜੀ?
ਥਾਣੇ। ਉਹਨਾਂ ਨਹੀਂ ਉਹਨਾਂ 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 ਕੱਟੇ ਚਲਾਨ।
ਜੀ, ਉਹਦੀ ਕਾਪੀ ਤੁਹਾਡੇ ਕੋਲ ਹੋਣੀ ਹੈ ਜੀ ਚਲਾਨ ਦੀ?
ਥਾਣੇ ਵਿਭਾਗ। ਹਾਂਜੀ, ਉਹ ਮੁਨਸ਼ੀਆਂ ਕੋਲ ਹੀ ਆ ਉੱਥੇ ਥਾਣੇ ਬੰਦ ਕੀਤੀਆਂ ਗੱਡੀਆਂ ਉਹਨਾਂ ਚਲਾਨ ਕਰਕੇ।
ਜੀ। ਠੀਕ, ਕਿੰਨੀਆਂ ਗੱਡੀਆਂ ਨੇ ਜੀ?
ਦੋ ਆ।
ਇਹ ਟਰੱਕ ਨੇ ਕਿ ਜਾਂ ਛੋਟੀਆਂ?
ਨਹੀਂ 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 ਛੋਟੀਆਂ ਗੱਡੀਆਂ।
ਛੋਟੀਆਂ ਗੱਡੀਆਂ ਨੇ। ਚਲੋ, ਧੰਨਵਾਦ ਜੀ, ਧੰਨਵਾਦ।